ਪਿੰਡਾਂ ਵਿੱਚ ਘੁੰਮਦੇ ਘੁੰਮਦੇ Balle Balle Films & Records ਇਸ ਵੇਲੇ ਪਿੰਡ ਡੂਮ ਛੇੜੀ ਹੈ। ਡੂਮ ਛੇੜੀ ਦੇ ਵਿੱਚ ਅਸੀਂ ਘੁੰਮ ਰਹੇ ਹਾਂ ਤੇ ਦੇਖਦੇ ਹਾਂ ਕੋਈ ਬੰਦਾ ਸਾਨੂੰ ਮਿਲ ਜਾਵੇ ਜਿਹਦੇ ਨਾਲ ਅਸੀਂ ਗੱਲਾਂ ਕਰੀਏ। ਖਾਸ ਤੌਰ ਤੇ ਬਜ਼ੁਰਗਾਂ ਨਾਲ ਗੱਲਾਂ ਕਰਕੇ ਸਾਨੂੰ ਜਿਹੜਾ ਹੈ ਉਹ ਜ਼ਿਆਦਾ ਰਹਿੰਦਾ। ਆਹ ਦੇਖੋ ਜੀ, ਮਿਲ ਗਏ ਜੀ, ਇੱਕ ਬਜ਼ੁਰਗ ਬੈਠੇ ਨੇ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਚਾਲ ਹੈ?
ਸ਼ੁਕਰ ਹੈ ਜੀ ਮੇਰਾ ਸੱਚੇ ਪਾਤਸ਼ਾਹ ਦੀਆਂ।
ਆਏ ਹਾਏ ਹਾਏ, ਆਹ ਜਿਹੜੀ ਗੱਲ ਨਾ ਜੀ, ਮਿਹਰਾਂ ਸੱਚੇ ਪਾਤਸ਼ਾਹ ਦੀਆਂ ਹੈ, ਇਹ ਤਾਂ ਕੋਈ ਬੰਦਾ ਜਿਹੜਾ ਰੱਜਿਆ ਬੰਦਾ ਨਾ ਜੀ, ਜਿਹਦੀ ਰੂਹ ਰੱਜੀ ਹੈ, ਉਹੀ ਬੋਲ ਸਕਦਾ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਔਰ ਇਹ ਰੱਜੀ ਰੂਹ ਵਾਲੇ ਤਾਂ ਬਜ਼ੁਰਗ ਹੀ ਹੈ ਸਾਡੇ।
ਇਹ ਜੀ ਸਬਰ ਸੰਤੋਖ ਗਏ ਲਿਆ ਜੋ ਕੁਛ ਹੈ। ਜੇ ਸਬਰ ਸੰਤੋਖ ਨਹੀਂ, ਕੱਖ ਨਹੀਂ ਬੰਦੇ ਦੇ ਪੱਲੇ। ਚਾਹੇ ਕਿੰਨੀ ਓ ਜਾਇਦਾਦ ਆ, ਕਿੰਨੀ ਓ ਮਾਇਆ, ਕੁਛ ਵੀ ਆ, ਜੇ ਸਬਰ ਔਰ ਸੰਤੋਖ ਨਹੀਂ ਹੈ ਬੰਦੇ ਕੋਲ, ਕੱਖ ਨਹੀਂ ਹੈ। ਮੈਂ ਤਾਂ ਇਹ ਕਹੂੰਗਾ।
ਲਓ ਜੀ, ਗੱਲ ਤਾਂ ਤੁਸੀਂ ਬੜੀ ਵਜਨਦਾਰ ਕਹੀ ਹੈ ਬਾਪੂ ਜੀ।
ਹਾਂਜੀ ਹਾਂਜੀ
ਜੇ ਸਬਰ ਸੰਤੋਖ ਨਹੀਂ ਹੈ ਤਾਂ ਫਿਰ ਬੰਦੇ ਕੋਲ ਕੱਖ ਨਹੀਂ ਹੈ।
ਹਾਂ, ਨਾ ਜੀ, ਹੈ ਨਹੀਂ ਫਿਰ।
ਕੀ ਨਾਂ ਕੀ ਤੁਹਾਡਾ?
ਮੈਨੂੰ ਗਿਆਨ ਸਿੰਘ ਹੈ ਜੀ।
ਲੈ, ਗਿਆਨ ਸਿੰਘ ਜੀ, ਬੜੇ ਗਿਆਨ ਦੀ ਗੱਲ ਕਰਤੀ ਤੁਸੀਂ। ਹੈਂ ਹੈਂ ਸਬਰ ਸੰਤੋਖ ਬੜਾ ਜ਼ਰੂਰੀ ਹੈ, ਭਾਵੇਂ ਤੁਸੀਂ ਕਰੋੜਪਤੀ ਹੋ ਗਏ, ਭਾਵੇਂ ਜੱਗ ਜਿੱਤ ਲਿਆ।
ਹਾਂਜੀ ਹਾਂ, ਇਹ ਸਭ ਤੋਂ ਬੜੀ ਚੀਜ਼ ਹੈ। ਹਾਂ, ਕੁਛ ਵੀ ਕਰ ਲਿਆ, ਸਬਰ ਨਹੀਂ ਹੈ ਨਾ ਜੇ ਔਰ ਸੰਤੋਖ ਨਹੀਂ ਹੈ, ਕੱਖ ਨਹੀਂ ਬੰਦੇ ਕੋਲ।
ਹਾਂ ਹਾਂ
ਮੈਂ ਤਾਂ ਇਹੀ ਕਹੂੰਗਾ ਜੀ, ਕਰੋੜਾਂ ਰੁਪਈਆ ਚਾਹੇ ਅਰਬਾਂ ਖਰਬਾਂ ਕਿੰਨੇ ਹੀ ਪੈਸੇ ਆ, ਕੱਖ ਨਹੀਂ।
ਹਾਂ
ਮੈਂ ਤਾਂ ਇਹੀ ਸਮਝੂੰਗਾ, ਜਾਂ ਉਹਦੀ ਰੂਹ ਹੈ ਨਹੀਂ ਰੱਜੀ, ਰੂਹ ਖਾਲੀ ਹੈ, ਉਹਦੇ ਕੋਲ ਹੈ ਕਿਆ? ਹੈ ਹੀ ਨਹੀਂ ਕੁਛ। ਪਿਆਰ ਦੇਖੋ, ਜੇ ਆਪਾਂ ਕਿਸੇ ਕੇ ਪਿਆਰ ਕਰਦੇ ਹਾਂ ਨਾ, ਤਾਂ ਉਹਦੇ ਵਿੱਚ ਆਪਣਾ ਪਿਆਰ।
ਹਾਂਜੀ,
ਆਪਾਂ ਕਿਸੇ ਦੀ ਇੱਜ਼ਤ ਕਰਦੇ ਹਾਂ, ਉਹਦੇ ਵਿੱਚ ਆਪਣੀ ਇੱਜ਼ਤ ਆ। ਜੇ ਆਪਾਂ ਕਿਸੇ ਦੀ ਬੇਇੱਜ਼ਤੀ ਕਰਦੇ ਹਾਂ, ਉਹਦੇ ਵਿੱਚ ਆਪਣੀ ਬੇਇੱਜ਼ਤੀ ਹੈ ਖੁਦ।
ਆਪਣੀ ਬੇਇੱਜ਼ਤੀ ਹੈ, ਤੁਸੀਂ ਦੂਜੇ ਦੀ ਨਹੀਂ ਕਰ ਰਹੇ।
ਆਪਣੀ ਬੇਇੱਜ਼ਤੀ ਹੈ। ਨਾ ਜੀ, ਆਪਣੀ ਕਰ ਰਹੇ ਹਾਂ ਅਸੀਂ, ਦੂਏ ਦੀ ਬੇਇੱਜ਼ਤੀ ਨਹੀਂ ਉਹ ਹੈ, ਉਹ ਆਪਣੀ ਬੇਇੱਜ਼ਤੀ ਹੈ।
ਅੱਛਾ,
ਅਸੀਂ ਜੇ ਦੂਏ ਦੀ ਬੇਇੱਜ਼ਤੀ ਸਮਝਦੇ ਨਾ, ਇਹਦੀ ਬੇਇੱਜ਼ਤੀ ਕਰੋ, ਆਪਣੀ ਬੇਇੱਜ਼ਤੀ ਹੈ ਜੀ, ਉਹ ਦੂਏ ਦੀ ਨਹੀਂ ਹੈ।
ਹੂੰ, ਓਏ ਹੋਏ ਹੋਏ ਯਾਰ, ਆਹ ਗੱਲ ਤਾਂ ਜੀ ਤੁਸੀਂ ਮਤਲਬ ਕਿ ਸਾਡੇ ਦੇਖਣ ਵਾਲੇ ਵੀ ਕਰਨਗੇ ਕਮੈਂਟ ਜ਼ਰੂਰ, ਵੀ ਜੇ ਤੁਸੀਂ ਕਿਸੇ ਦੀ ਬੇਇੱਜ਼ਤੀ ਕਰ ਰਹੇ ਹੋ ਤਾਂ ਤੁਸੀਂ ਆਪਣੀ ਕਰ ਰਹੇ ਹੋ,
ਹਾਂਜੀ ਹਾਂਜੀ ਹਾਂਜੀ, ਆਪਣੀ ਹੈ ਜੀ, ਕਿਸੇ ਦੀ ਨਹੀਂ।
ਕਿਸੇ ਦੀ ਨਹੀਂ ਹੈ।
ਦੇਖੋ, ਗੁਰਬਾਣੀ 'ਚ ਵੀ ਲਿਖਿਆ, ਬਾਬਾ ਨਾਨਕ ਨੇ ਵੀ ਕਿਹਾ ਹੈ ਇਹ ਗੱਲ ਵੀ ਜੇ ਬੀਜेंगे ਜਿਹਾ ਜਿਹਾ ਉਹ ਵੱਢेंगे ਆਪਾਂ।
ਜੀ ਜੀ
ਜੇ ਕੁਛ ਬੀਜਣਾ ਹੈ, ਉਹੀ ਵੱਢਣ ਜਾਣਾ।
ਬਿਲਕੁਲ।
ਜੇ ਬੀਜਦੇ ਤਾਂ ਕਣਕਾਂ ਵੱਢਣ ਜਾਈ, ਉੱਥੇ ਇੱਕ ਵੀ ਮਿੱਠਾ ਲੈਣਾ ਸੀ, ਬਿਲਕੁਲ ਨਹੀਂ ਹੋ ਸਕਦਾ। ਜਿਹੜੀ ਚੀਜ਼ ਬੀਜਣੀ ਆਪਾਂ ਨੇ, ਉਹ ਵੱਢਣੀ ਆ। ਜਾਂ ਅਸੀਂ ਕਿਸੇ ਵਾਸਤੇ ਕੋਈ ਮਾੜਾ ਸੋਚेंगे, ਸਾਡਾ ਮਾੜਾ ਹੋਣਾ ਹੀ ਹੋਣਾ।
ਉਹ ਤੁਸੀਂ ਬਿਜਾਈ ਕਰਤੀ ਮਾੜੇ ਦੀ,
ਹਾਂ, ਮਾੜੇ ਦੀ ਬਿਜਾਈ ਕਰਤੀ, ਮਾੜਾ ਹੀ ਵੱਢਣਾ ਪਊਗਾ।
ਤੇ ਮਾੜੇ ਵੱਢੂਗੇ। ਜੇ ਤੁਸੀਂ ਕਿਸੇ ਨੂੰ ਪਿਆਰ ਕਰਤਿਆ, ਇੱਜ਼ਤ ਦੇਤੀ,
ਉਹ ਸਾਨੂੰ ਪਿਆਰ ਮਿਲੂਗਾ, ਪਿਆਰ ਮਿਲੂਗਾ ਸਾਨੂੰ
ਉਹ ਤੁਸੀਂ ਬੀਜਤਾ ਆਪਣੇ ਵਾਸਤੇ।
ਬੀਜ ਤੋਂ। ਹਾਂਜੀ ਹਾਂਜੀ, ਪਿਆਰ ਆ ਉਹ, ਸਾਨੂੰ ਪਿਆਰ ਮਿਲਣਾ।
ਇਹ ਗੱਲਾਂ ਜੀ। ਹੁਣ ਜਿਹੜਾ ਸਮਾਂ ਹੈ ਜੀ, ਮੈਂ ਉਹ ਸਮਾਂ ਦੇਖਿਆ ਵਾ ਜਿਹੜੇ ਸਮੇਂ ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਪਿਆਰ ਇੰਨਾ ਤਾਂ ਲੋਕਾਂ ਦਾ ਸਭ ਤੋਂ ਜ਼ਿਆਦਾ।
ਜੀ। ਹੂੰ।
ਛੂਤ ਛਾਤ ਤਾਂ ਥੀ, ਉਹ ਪਿਆਰ ਬਹੁਤ ਆ, ਪਰ ਹੁਣ ਜਮਾਂ ਹੀ ਉਲਟ ਹੋ ਗਿਆ ਹੈ।
ਹੂੰ। ਜੀ।
ਪਿਆਰ ਰਿਹਾ ਨਹੀਂ, ਪੈਸੇ 'ਚ ਪਿਆਰ ਰਹਿ ਗਿਆ, ਹੋਰ ਕਿਸੇ ਗੱਲ 'ਚ ਪਿਆਰ ਨਹੀਂ ਹੈ। ਪੈਸਾ ਪੈਸਾ ਪੈਸਾ। ਧੀਆਂ ਪੁੱਤਾਂ 'ਚ ਵੀ ਪਿਆਰ ਨਹੀਂ, ਭੈਣ ਭਾਈ 'ਚ ਵੀ ਪਿਆਰ ਨਹੀਂ, ਮਾਂ ਬਾਪ 'ਚ ਵੀ ਪਿਆਰ ਨਹੀਂ, ਕਿਸੇ ਚੀਜ਼ 'ਚ ਪਿਆਰ ਨਹੀਂ, ਪੈਸੇ 'ਚ ਪਿਆਰ ਆ ਬਸ।
ਪੈਸਾ ਪ੍ਰਧਾਨ ਹੋ ਗਿਆ।
ਪੈਸਾ ਪ੍ਰਧਾਨ। ਔਰ ਪਤਾ ਸਭ ਨੂੰ ਵੀ ਮੈਂ ਮਰਨਾ, ਮੇਰੇ ਕੋਲ ਪੈਸਾ ਰਹਿਣਾ ਨਹੀਂ, ਔਰ ਕੋਈ ਖਾਲੀ ਹੱਥ ਗਏ ਖਾਲੀ ਹੱਥ ਜਾਣਾ, ਪਰ ਉਹ ਚੀਜ਼ ਇਹ ਖਤਮ ਹੋ ਗਈ।
ਪਤਾ ਹੁੰਦੇ ਸੁਣਦੇ ਵੀ
ਫੇਰ ਵੀ ਨਹੀਂ ਮੰਨ ਰਹੇ, ਸੁਣ ਨਹੀਂ ਰਹੇ। ਕਈ ਬੰਦੇ ਤਾਂ ਐਂ ਕਹਿੰਦੇ ਆ, ਜੇ ਕਹੇ ਵੀ ਰੱਬ ਤੇ ਡਰੋ, ਕਈ ਬੰਦੇ ਤਾਂ ਐਂ ਕਹਿੰਦੇ ਦਿਖਾ ਕਿੱਥੇ ਰੱਬ, ਲੈ ਦੱਸੋ ਜੀ ਕਿੱਥੇ ਦਿਖਾ ਦਈਏ।
ਮਤਲਬ ਇੰਨੀ ਪੱਟੀ ਅੱਖਾਂ ਤੇ ਪੈ ਗਈ, ਕਹਿੰਦੇ ਵੀ ਦਿਖਾ ਕਿੱਥੇ ਰੱਬ।
ਹਾਂਜੀ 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 ਹਾਂ, ਦਿਖਾ ਕਿੱਥੇ ਰੱਬ। ਦੱਸੋ, ਸਭ ਨੂੰ ਪਤਾ ਵੀ ਥਾਂ ਪਤਾ ਰੱਬ ਆ, ਕੋਈ ਜਗ੍ਹਾ ਖਾਲੀ ਨਹੀਂ ਜਿੱਥੇ ਨਹੀਂ ਰੱਬ, ਸਭ ਨੂੰ ਪਤਾ ਹੈ।
ਹਾਂ ਹਾਂ।
ਪਰ ਫਿਰ ਵੀ ਐਂ ਕਹਿੰਦੇ ਦਿਖਾ ਕਿੱਥੇ, ਲੈ ਦੱਸੋ ਕਿੱਥੇ ਦਿਖਾ ਦਈਏ। ਕੋਈ ਜਾਨਵਰ ਜਿਹੜਾ ਫੜ ਕੇ ਦਿਖਾ ਦਈਏ ਵੀ ਆਹ ਹੈ ਭਾਈ ਰੱਬ।
ਮਤਲਬ ਮਾਇਆ ਨੇ ਅੱਖ ਅੰਨੇ ਕਰਤੇ ਹੈ।
ਅੰਨੇ ਕਰਤੀ ਜੀ। ਹਾਂ, ਮਾਇਆ ਨੇ ਦੁਨੀਆ ਅੰਨੀ ਕਰਤੀ, ਮਾਇਆ ਨੇ ਇੰਨਾ ਪ੍ਰਭਾਵ।
ਜਦ ਕਿ ਜਿਹੜੀ ਤੁਸੀਂ ਗੱਲ ਸ਼ੁਰਾ ਸ਼ੁਰੂਆਤ ਵਿੱਚ ਕਹੀ ਵੀ ਜੇ ਟਿਕਾ ਨਹੀਂ ਹੈ, ਜੇ ਸੰਤੋਖ ਨਹੀਂ ਹੈ, ਜੇ ਸਬਰ ਨਹੀਂ ਹੈ, ਤੁਸੀਂ ਭੱਜੇ ਫਿਰੀ ਜਾਂਦੇ ਹੋ, ਹੈਂ, ਸਾਹ ਚੜ੍ਹ ਗਿਆ ਤੁਹਾਨੂੰ, ਜੀਭ ਨਿਕਲਿਆ ਹੀ ਬਾਹਰ, ਹੈਂ, ਫਿਰ ਵੀ ਪੈਸਾ ਪੈਸਾ ਕਰ ਰਹੇ ਹੋ ਅਤੇ ਹਲਕ ਚੜ੍ਹਿਆ ਹੋਇਆ, ਟਿਕਾ ਹੈ ਨਹੀਂ, ਉਹਦਾ ਕੋਈ ਫਾਇਦਾ ਨਹੀਂ।
ਹਾਂਜੀ ਹਾਂ, ਕੁਛ ਨਹੀਂ ਹੈ। ਹਾਂ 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 ਹਾਂਜੀ, ਟਿਕਾ ਹੈ ਨਹੀਂ ਨਾ ਜੀ, ਉਹਦਾ ਕਿਆ ਫਾਇਦਾ। ਹੁਣ ਅੱਗੇ ਇੰਨਾ ਕੰਮ ਵੀ ਕਰੇ ਅਸੀਂ, ਇਹੋ ਜਿਹੀ ਗੱਲ ਨਹੀਂ ਹੈ, ਕੰਮ ਜਦ ਥਾਏ ਥੇ ਬਹੁਤ ਦਿਨ ਰਾਤ ਵੀ ਕੰਮ ਕਰੇ ਆ, ਜ਼ੋਰ ਗੱਲ ਕਰੇ ਆ, ਜ਼ੋਰ ਲਾ ਕੇ ਕੰਮ ਕਰੇ ਆ।
ਹੂੰ। ਜੀ। ਜੀ।
ਹੁਣ ਹਰੇਕ ਉਹ ਗਰਮੀ ਬਹੁਤ ਆ, ਇੰਨੀ ਗਰਮੀ ਅਸੀਂ ਝੱਲੀ ਆ, ਐ ਲੋ ਐ ਚੱਲਦੀ ਹੁੰਦੀ ਸੀ ਜਿੱਕਣਾ ਵੀ ਲਾਟ ਲੱਗਦੀ ਹੁੰਦੀ ਆ ਕੋਈ, ਇੰਨੀ ਲੋ ਤੀ, ਪਰ ਸਾਨੂੰ ਲੱਗਦੀ ਨਹੀਂ ਤੀ, ਕੱਪੜੇ ਖੱਦਰ ਦੇ ਹੁੰਦੇ ਤੇ ਇੱਕ ਗੱਲਾਂ ਗਿੱਲੇ ਜ਼ਰੂਰ ਹੋਣੇ, ਗਰਮੀ ਬਹੁਤ ਆਉਣੀ ਆ, ਭਿੱਜ ਜਾਣੇ, ਨੁੱਚੜਨੀ ਆ ਗਰਮੀ, ਪਰ ਉਹ ਤੋਂ ਬਾਅਦ ਜੇ ਫਿਰ ਹਵਾ ਮਾੜੀ ਮੋਟੀ ਵੀ ਚੱਲ ਗਈ, ਉਹ ਵੀ ਐਂ ਠੰਡੀ ਲੱਗਣੀ ਆ ਵੀ ਜਿੱਕਣ ਉਹ 'ਚ ਬੈਠੇ ਹੁੰਦੇ ਆ।
ਹੂੰ। ਜੀ। ਹਾਂ। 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 ਹਾਂ।
ਹੁਣ ਗਰਮੀ ਸਹਿਣ ਦੀ ਉਹੀ ਨਹੀਂ ਹੈ ਬੰਦੇ ਦੇ ਵਿੱਚ, ਉਹ ਨਹੀਂ ਹੈਗੀ।
ਨਹੀਂ, ਜਿਹੜੇ ਸਹਿ ਲੈਂਦੇ ਆ ਸਹਿ ਲੈਂਦੇ ਆ। ਹੁਣ ਇਸ ਟਾਈਮ ਵੀ ਗਰਮੀ ਥੋੜ੍ਹੀ ਜਿਹੀ ਹੈਗੀ ਹੈ, ਪਰ ਤੁਸੀਂ ਇੱਥੇ ਬੈਠੇ ਤੇ ਪਰੰਤੂ ਜਿਹਨੇ ਚੀਜ਼ਾਂ ਹੰਢਾਈਆਂ ਹੋਈਆਂ ਉਹਨੂੰ ਤਾਂ ਲੱਗਦਾ ਵੀ ਕੋਈ ਚੱਕਰ ਨਹੀਂ ਹੈ।
ਹੂੰ ਹੂੰ ਹਾਂ
ਹੁਣ ਤੁਸੀਂ ਮੈਨੂੰ ਕਿਹਾ ਮੈਂ ਕੁਰਸੀ ਲਿਆਉਂਦਾ ਜੀ ਕਰਦਾ, ਮੈਂ ਕਿਹਾ ਨਹੀਂ ਕੁਰਸੀ ਦੀ ਲੋੜ ਨਹੀਂ ਹੈ।
ਹਾਂ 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 ਹਾਂਜੀ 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 ਹਾਂਜੀ
ਤੁਸੀਂ ਕਿਹਾ ਛਾਵੇਂ ਬਹਿ ਜਾਂਦੇ, ਮੈਂ ਕਿਹਾ ਨਹੀਂ, ਜਿੱਥੇ ਤੁਸੀਂ ਬੈਠੇ ਅਸੀਂ ਉੱਥੇ ਹੀ ਗੱਲ ਕਰਨੀ ਹੈ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤਾਂ ਇੰਨੀ ਕੁ ਸਹਿਣਸ਼ੀਲਤਾ ਤਾਂ ਹੋਣੀ ਵੀ ਚਾਹੀਦੀ ਹੈ।
ਹਾਂਜੀ ਹਾਂ, ਬਿਲਕੁਲ ਹੋਣੀ ਚਾਹੀਦੀ।
ਹਾਏ ਤੋਬਾ ਕਰੀ ਜਾਵੇ ਬੰਦਾ ਐਵੇਂ ਹੀ, ਉਹਦਾ ਉਹਦੇ ਨਾਲ ਵੀ ਚੰਗਾ ਨਹੀਂ ਨਾ ਲੱਗਦਾ ਦੂਏ ਬੰਦੇ ਨੂੰ।
ਉਹਦਾ ਫਾਇਦਾ ਕਿਆ ਜੀ? ਨਾ ਜੀ ਹਾਂ, ਹੁਣ ਬੰਦਿਆਂ 'ਚ ਗਰਮੀ ਸਹਿਣ ਦੀ ਸਹਿਣ ਸ਼ਕਤੀ ਉਹ ਨਹੀਂ ਹੈ।
ਸਹਿਣ ਸ਼ਕਤੀ ਹੈ ਹੀ ਨਹੀਂ।
ਹੂੰ, ਸਹਿਣ ਸ਼ਕਤੀ ਸਾਰੇ ਪਾਸੇ ਘਟ ਗਈ, ਪਰ ਫੇਰ ਵੀ ਬਾਪੂ ਜੀ, ਮੈਂ ਕਹਿੰਦਾ ਵੀ ਪਿਆਰ ਵੀ ਐਸੀ ਗੱਲ ਨਹੀਂ, ਜਿੱਥੇ ਹੈਗਾ ਹਜੇ ਵੀ ਹੈਗਾ।
ਹਾਂਜੀ,
ਹੁਣ ਤੁਸੀਂ ਸਾਨੂੰ ਪਿਆਰ ਨਾਲ ਬਿਠਾ ਲਿਆ, ਮੈਂ ਆਇਆ, ਮੈਂ ਤਾਂ ਤੁਹਾਨੂੰ ਪਹਿਲਾਂ ਕਦੇ ਮਿਲਿਆ ਨਹੀਂ।
ਹਾਂਜੀ ਹਾਂ। ਦੇਖੋ ਜੀ, ਮੈਂ ਇੱਕ ਗੱਲ ਤੁਹਾਨੂੰ ਕਹੂੰਗਾ ਜ਼ਰੂਰ।
ਹਾਂਜੀ।
ਇਹ ਜਿਹੜੇ ਯੁੱਗ ਵੀ ਚੱਲਦੇ ਆ ਨਾ ਚਾਰੇ, ਇਹ ਇਕੱਲੇ ਇਕੱਲੇ ਨਹੀਂ ਚੱਲਦੇ, ਇਕੱਠੇ ਹੀ ਚੱਲਦੇ ਆ।
ਹੂੰ। ਕਿੱਦਾਂ?
ਇਹਦੇ ਵਿੱਚ ਸਤਯੁਗੀ ਬੰਦੇ ਵੀ ਹੈਗੇ।
ਅੱਛਾ, ਚਾਰੇ ਇਕੱਠੇ ਚੱਲਦੇ ਯੁੱਗ?
ਇਕੱਠੇ ਚੱਲਦੇ ਆ ਜੀ। ਦੁਆਪਰ ਵਾਲੇ ਵੀ ਹੈਗੇ, ਤ੍ਰੇਤੇ ਵਾਲੇ ਵੀ ਹੈਗੇ, ਕਲਯੁਗੀ ਵੀ ਹੈਗੇ।
ਅੱਛਾ। ਅੱਛਾ।
ਯਾਨੀ ਇਹ 'ਚ ਜ਼ੋਰ ਜ਼ਿਆਦਾ ਕਲਯੁਗੀ ਬੰਦਿਆਂ ਦਾ।
ਅੱਛਾ, ਉਹ ਯੁੱਗ ਇਕੱਠੇ ਚੱਲ ਰਹੇ ਚਾਰੇ ਹੀ?
ਯੁੱਗ ਇਕੱਠੇ ਹੀ ਚੱਲਦੇ ਹੁੰਦੇ ਚਾਰੇ, ਇਕੱਲਾ ਨਹੀਂ ਚੱਲਦਾ ਕੋਈ। ਸਤਯੁਗ 'ਚ ਕਿਆ ਪਾਪੀ ਬੰਦੇ ਨਹੀਂ ਥੇ? ਦੁਆਪਰ 'ਚ ਨਹੀਂ ਥੇ? ਤ੍ਰੇਤੇ 'ਚ ਵੀ ਥੇ। ਜ਼ੋਰ ਗਏ ਲੋਕ ਕਰਦੇ ਤੇ ਵੀ ਜ਼ੋਰ ਗਏ ਦੱਬੋ ਅਗਲੇ ਨੂੰ, ਲੜੋ ਘੋਲੋ ਦੱਬੋ। ਯਾਨੀ ਸਾਰੇ ਯੁੱਗਾਂ 'ਚ ਯੁੱਗ ਇਕੱਠੇ ਹੀ ਚੱਲਦੇ ਚਾਰੇ। ਇਹਦੇ ਵਿੱਚ ਬੰਦੇ ਸਾਰੇ ਹੁੰਦੇ, ਜਾਣੀ ਜਿਹੜੇ ਹੁਣ ਬੰਦਿਆਂ ਦੀ ਪਾਵਰ ਨਹੀਂ ਹੈ, ਉਹ ਲੁਕੇ ਬੈਠੇ ਆ, ਛਿਪੇ ਬੈਠੇ ਆ।
ਹਾਂ। ਅੱਛਾ।
ਉਹ ਸਾਹਮਣੇ ਨਹੀਂ ਆ ਰਹੇ ਕਿ ਉਹਨਾਂ ਦੀ ਉਹ ਨਹੀਂ ਹੈਗੀ। ਦੇਖੋ ਅੱਗੇ ਆਪਣੇ ਗੁਰੂਆਂ ਪੀਰਾਂ ਨੇ ਤੇਤੇ ਰੇਤੇ ਪੁਆਏ ਸਿਰਾਂ 'ਚ ਸਭ ਕੁਛ ਕਰਿਆ, ਸੱਚ ਕਰਕੇ, ਸੱਚ ਬੋਲੇ ਆ, ਸੱਚ ਕਰਕੇ ਉਹਨਾਂ ਨੇ ਗਰਦਨਾਂ ਕਟਾਈਆਂ।
ਹਾਂਜੀ।
ਸੱਚ ਇੱਕ ਇਹੀ ਜਿਹੀ ਚੀਜ਼ ਆ, ਹੁਣ ਜੇ ਸੱਚ ਬੋਲੇਗਾ ਤਾਂ ਗਰਦਨ ਕਟਾਉਣੀ ਪਊਗੀ। ਬੋਲ ਕੇ ਦੇਖ ਲਓ ਸੱਚ, ਜ਼ੋਰ ਝੂਠ ਦਾ ਨਾ।
ਹੂੰ।
ਹੁਣ ਰਾਜ ਚੱਲਦਾ ਜਿੱਕਣ,
ਹੂੰ।
ਆਪਾਂ ਹਿਸਾਬ ਲਾ ਲੈਂਦੇ ਵੀ ਰਾਜ ਚੱਲਦਾ, ਵੋਟਾਂ ਦਾ ਰਾਜ ਆ।
ਜੀ।
ਜਿੱਧਰ ਚਾਹੇ ਬੰਦ ਮਾੜੇ ਬੰਦੇ ਆ, ਉੱਧਰ ਵੋਟਾਂ ਵੱਧ ਗਈਆਂ, ਉਹਨਾਂ ਦਾ ਰਾਜ ਆ। ਜੇ ਚੰਗੇ ਬੰਦੇ ਨੇ ਵਧ ਗਈਆਂ, ਚੰਗਿਆਂ ਦਾ ਰਾਜ ਆ। ਇਹ ਐਸੇ ਤਰ੍ਹਾਂ ਇਹ ਉਹ ਹੈ ਜੀ ਯੁੱਗ ਆ ਜਿਹੜੇ ਇਹ ਚੱਲਦੇ ਆ ਇਸੇ ਤਰ੍ਹਾਂ।
ਠੀਕ ਹੈ। ਚਾਰੇ ਹੀ।
ਚਾਰੇ ਇਕੱਠੇ ਚੱਲਦੇ ਆ। ਇਹ ਵੋਟਾਂ ਦੇ ਹਿਸਾਬ ਗੈਲੇ ਲਾ ਲਓ ਤੁਸੀਂ, ਚਾਰੇ ਯੁੱਗ ਇਕੱਠੇ ਚੱਲਦੇ ਆ। ਜਿਹੜੀ ਚੀਜ਼ ਦਾ ਜ਼ਿਆਦਾ ਜ਼ੋਰ ਆ, ਉਹ ਮੂਹਰੇ ਹਾਵੀ ਆ, ਦੂਈਆਂ ਪਿੱਛੇ ਆ। ਇਹ ਹਾਂ, ਭਾਵੇਂ ਭਾਈ ਚੰਗੀਆਂ ਪਈਆਂ ਚੰਗੀਆਂ, ਉਹਨਾਂ ਦੀ ਪ- ਪੁੱਛ ਪ੍ਰਤੀਤ ਨਹੀਂ ਹੈ, ਕਦਰ ਨਹੀਂ ਹੈ ਉਹਨਾਂ ਦੀ, ਕਦਰ ਹੈ ਹੀ ਨਹੀਂ ਉਹਨਾਂ ਦੀ।
ਭਾਵੇਂ ਉਹ ਚੰਗੀਆਂ।
ਹੁਣ ਸਤਯੁਗ ਆ, ਸਤਯੁਗ ਦੀ ਕਦਰ
ਉਹਨਾਂ ਦਾ ਜ਼ੋਰ ਨਹੀਂ ਆ, ਘੱਟ ਹੈ।
ਘੱਟ ਆ, ਹਾਂ, ਜ਼ੋਰ ਹੈ ਹੀ ਨਹੀਂ ਜਮ੍ਹਾਂ।
ਜਿਹਦਾ ਜ਼ੋਰ ਆ, ਜਿਹੜਾ ਪ੍ਰਧਾਨ ਹੈ, ਜਿੱਦਾਂ ਤੁਸੀਂ ਕਹਿੰਦੇ ਪੈਸਾ ਪ੍ਰਧਾਨ,
ਹਾਂ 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 ਹਾਂ
ਤੇ ਜੇ ਲੁੱਚਾ ਪ੍ਰਧਾਨ ਤਾਂ ਲੁੱਚਾ ਮੂਹਰੇ ਹੈ।
ਬਿਲਕੁਲ ਬਿਲਕੁਲ। ਹਾਂਜੀ ਹਾਂ।
ਜੇ ਕਿਤੇ ਚੰਗੇ ਬੰਦੇ ਜ਼ਿਆਦਾ ਹੋ ਗਏ ਤਾਂ ਚੰਗੇ ਮੂਹਰੇ ਆ ਗਏ, ਜਿਹੜੇ ਯੁੱਗ 'ਚ ਜਿੱਦਾਂ ਦੇ ਆ ਗਏ।
ਹਾਂ ਫਿਰ ਚੰਗੇ, ਹਾਂ ਹਾਂ ਹਾਂ
ਜਿਹੜੇ ਕਿਤੇ ਕਿਸੇ ਸਮਾਜ ਦੀ ਗੱਲ ਕਰੀਏ, ਵੱਖਰੇ ਵੱਖਰੇ ਸ਼ਹਿਰਾਂ ਦੀ ਗੱਲ ਕਰੀਏ, ਵੱਖਰੇ ਵੱਖਰੇ ਇਲਾਕਿਆਂ ਦੀ ਗੱਲ ਕਰੀਏ, ਕਈ ਕਈ ਇਲਾਕਿਆਂ ਦੇ ਵਿੱਚ ਚੰਗੇ ਚੰਗੇ ਬੰਦੇ ਮੂਹਰੇ ਹੈ।
ਹਾਂਜੀ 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 ਹੁੰਦੇ ਆ।
ਕਈ ਕਈ ਪਾਸੇ 'ਚ ਸਾਰਿਆਂ ਨੂੰ ਦੇਖਦੇ ਹਾਂ ਅਸੀਂ, ਲੱਗਦਾ ਯਾਰ ਪਤਾ ਨਹੀਂ ਲੁੱਟ ਖੋਹ ਹੀ ਪੈ ਗਈ ਸਾਰੇ ਪਾਸੇ।
ਹਾਂ ਵੀ ਪਤਾ ਸਾਰੇ ਹੀ ਮਾੜੇ ਆ।
ਹਾਂ।
ਅੱਛਾ, ਇੱਕ ਗੱਲ ਹੋਰ ਹੈ ਜੀ ਇਹਦੇ ਵਿੱਚ, ਜਿਹੜਾ ਸਾਧ ਆ, ਉਹਨੂੰ ਸਾਰੇ ਹੀ ਸਾਧ ਲੱਗਦਾ, ਉਹਨੂੰ ਐਂ ਲੱਗਦਾ ਵੀ ਉਹ ਵੀ ਸਾਧ ਤੁਰਿਆ ਜਾਂਦਾ, ਉਹ ਵੀ ਸਾਧ ਤੁਰਿਆ ਜਾਂਦਾ।
ਹੂੰ। ਹਾਂਜੀ। ਅੱਛਾ।
ਜੇ ਜਿਹੜਾ ਚੋਰ ਉਹਨੂੰ ਐਂ ਲੱਗੂਗਾ, ਚਾਹੇ ਸਾਧ ਨੂੰ ਸਾਧ ਜਾਂਦਾ ਹੋਵੇ, ਉਹਨੂੰ ਉਹ ਕਹੂਗਾ ਵੀ ਉਹ ਚੋਰ ਹੀ ਜਾਂਦਾ, ਵੀ ਕਿਸੇ ਮਾਰ ਪਰ ਚੱਲਿਆ। ਇਹ ਵੀ ਹੈ ਥੋੜ੍ਹਾ ਜਿਹਾ ਫਰਕ।
ਠੀਕ ਹੈ।
ਹਾਂਜੀ, ਵੀ ਇਸ ਤਰ੍ਹਾਂ ਇਹਦਾ ਜੀ ਯੁੱਗ ਸਾਰੇ ਚੱਲਦੇ ਆ, ਇਕੱਠੇ ਚੱਲਦੇ ਆ, ਯਾਨੀ ਘਾਟ ਵਾਧ ਜ਼ਰੂਰ ਹੁੰਦੀ ਹੈ ਇਹਨਾਂ 'ਚ।
ਜੀ।
ਜਿਹੜੇ ਯੁੱਗ ਦਾ ਜ਼ੋਰ ਜ਼ਿਆਦਾ ਹੈ ਉਹ ਮੂਹਰੇ ਆ, ਜਿਹੜਾ ਘੱਟ ਆ ਉਹ ਪਿੱਛੇ ਆ, ਜਿਹੜੇ ਦੇ ਵਿਚਾਲੇ ਨੇ ਉਹ ਦੇਖ ਲੈ, ਤੁਹਾਨੂੰ ਪਤਾ ਹੀ ਆ, ਤੁਸੀਂ ਆਪ ਜਾਣੀ ਜਾਣ ਪੜ੍ਹੇ ਲਿਖੇ ਆ, ਅਸੀਂ ਤਾਂ ਅਨਪੜ੍ਹ ਬੰਦੇ ਆ।
ਹਾਂ, ਆਪਾਂ ਨੂੰ ਕਿਹੋ ਜਿਹੇ ਰਹਿਣਾ ਚਾਹੀਦਾ ਬਾਪੂ ਜੀ? ਤੁਹਾਡਾ ਤਜਰਬਾ ਹੈ ਗਿਆਨ ਸਿੰਘ ਜੀ, ਤੁਸੀਂ ਜ਼ਿੰਦਗੀ ਹੰਢਾਈ ਹੈ ਬਹੁਤ, ਔਰ ਤੁਹਾਡੀਆਂ ਜਿਹੜੀਆਂ ਤੁਸੀਂ ਗੱਲਾਂ ਕਰੀਆਂ ਬਹੁਤ ਜਿਹੜੇ ਹੈ ਜਿਨ੍ਹਾਂ ਦੇ ਡੂੰਘੇ ਅਰਥ ਹੈ, ਤਾਂ ਮੈਂ ਜਾਣਨਾ ਚਾਹੂੰਗਾ ਵੀ ਯਾਰ ਸਾਨੂੰ ਕੀ ਮੰਨ ਕੇ ਚੱਲਣਾ ਚਾਹੀਦਾ ਤੇ ਕਿਵੇਂ ਦਾ ਹੋਣਾ ਚਾਹੀਦਾ?
ਹੂੰ ਹਾਂਜੀ ਹਾਂਜੀ। ਹੂੰ ਮੈਂ ਦੇਖੋ ਜੀ ਆਪਣੀ ਗੱਲ ਦੱਸੂਗਾ ਤੁਹਾਨੂੰ, ਮੈਂ ਹੋਰ ਕਿਸੇ ਦੀ ਤਾਂ ਕਹਿ ਨਹੀਂ ਸਕਦਾ।
ਜੀ।
ਮੈਂ ਚਾਰ ਸੌ ਚਾਲੀ ਰੁਪਏ 'ਚ ਨੌਕਰੀ ਕਰੀ ਜੀ, ਬਾਹਰ ਗਿਆ, ਮੇਰਾ ਚਾਲੀ ਰੁਪਏ ਖਰਚ ਉੱਠਿਆ ਜੀ ਸਾਰੇ ਸਾਲ ਦਾ, ਕੱਪੜਾ ਲੀੜਾ ਵਿੱਚ ਕਿੱਲੋ ਨਹੀਂ ਥੇ ਸੇਰ ਤੇ ਜਦ, ਜਿਨ੍ਹਾਂ ਦੇ ਵਿੱਚ ਮੈਂ ਪੰਜ ਸੇਰ ਘੀ ਵੀ ਖਾਧਾ ਦੇਸੀ ਲੈ ਕੇ, ਹੋਰ ਜੋ ਖਰਚ ਕਰਨਾ ਤਾਂ ਮੈਂ ਕਰਿਆ।
ਅੱਛਾ। ਹੂੰ। ਹੂੰ। ਹੂੰ।
ਮੇਰਾ ਖਰਚ ਉੱਠਿਆ ਚਾਲੀ ਰੁਪਏ।
ਅੱਛਾ।
ਪਿੱਛੇ ਰੁਪਈਆ ਦੋ ਹਜ਼ਾਰ ਤਾ ਘਰ 'ਚ ਜੀ, ਪਰਿਵਾਰ ਸਾਡਾ ਦਸ ਗਿਆਰਾਂ ਜੀ ਤੇ
ਹੂੰ। ਜੀ।
ਮੇਰੇ ਭਾਈ ਨੇ ਬੜੇ ਨੇ ਔਰ ਬਾਪ ਨੇ ਸਾਡੇ ਨੇ।
ਹੂੰ।
ਚੱਲ ਬਾਪੂ ਠੀਕ ਤਾਂ ਸਾਡਾ, ਇਹੋ ਜਿਹੀ ਗੱਲ ਨਹੀਂ ਮੈਂ ਕਹਿੰਦਾ।
ਹੂੰ।
ਇਹਨਾਂ ਨੇ ਜਾਣੀ ਦੋ ਹਜ਼ਾਰ ਰੁਪਈਆ ਖਰਚ ਕੇ ਸਾਢੇ ਤਿੰਨ ਸੌ ਰੁਪਈਆ ਇੱਕ ਲਾਲੇ ਦਾ ਆਧਾਰ ਕਰਾ ਲਿਆ।
ਅੱਛਾ।
ਮੈਨੂੰ ਆਏ ਨੂੰ ਕਹਿੰਦੇ ਵੀ ਇਹ ਪੈਸੇ ਦੇਣੇ ਆ ਉਹਦੇ ਸਾਢੇ ਤਿੰਨ ਸੌ ਰੁਪਈਆ।
ਅੱਛਾ।
ਮੈਂ ਕਿਹਾ ਵੀ ਮੈਂ ਕਿੱਥੇ ਦੇਣੇ, ਤੁਹਾਡੇ ਕੋਲ ਚਾਰ ਸੌ ਰੁਪਈਆ ਆਇਆ ਮੇਰਾ, ਬਾਕੀ ਘਰਾਂ ਪਏ ਆ, ਦੋ ਹਜ਼ਾਰ ਰੁਪਈਆ ਪਿਆ ਤਾਂ ਕਿੱਥੇ ਗਏ?
ਹਾਂ। ਹਾਂ।
ਕੱਖ ਘਰਦੇ ਆ, ਦਾਣੇ ਘਰਦੇ ਆ, ਮਿੱਠਾ ਘਰ ਦਾ ਆ, ਨੂਣ ਤੇਲ ਪਰ ਤੁਸੀਂ ਇੰਨੇ ਪੈਸੇ ਕਾਹਦੇ ਖਰਚੇ?
ਹਾਂ।
ਸਾਡੀ ਲੜਾਈ ਵੱਜੀ।
ਅੱਛਾ।
ਕਹਿੰਦੇ ਤੂੰ ਸਾਂਭ।
ਹੂੰ।
ਮੈਂ ਕਿਹਾ ਕੋਈ ਨਹੀਂ ਸਾਂਭ ਲੈਂਦਾ।
ਹੂੰ।
ਮੇਰੀ ਮਾਂ ਕਹਿੰਦੀ ਆ, ਕਹਿੰਦੀ ਪੁੱਤ, ਕਹਿੰਦੀ ਜੇ ਆਧਾਰ ਮਿਲੂਗਾ ਖੁਸ਼ ਨਾ ਹੋਈ। ਮੈਂ ਤੈਨੂੰ ਆਪਣੀ ਗੱਲ ਲੱਗਿਆ ਦੱਸਣ ਜੇ ਇੱਥੇ ਲਿਆਉਣਾ ਤਾਂ।
ਅੱਛਾ। ਹਾਂ।
ਕਹਿੰਦੀ ਖੁਸ਼ ਨਾ ਹੋਈ।
ਹਾਂ।
ਮੈਂ ਕਿਹਾ ਕਾਹਤੇ ਮਾਂ?
ਹਾਂ।
ਕਹਿੰਦੀ ਤੈਂ ਬੀਹੀ ਨੂੰ ਘੁੰਮ ਕੇ ਆਉਣਾ, ਆਧਾਰ ਨੇ ਕੋਠੇ ਕੋਠੇ ਆ ਜਾਣਾ ਤੇਰੇ ਮੂਹਰੇ।
ਅੱਛਾ।
ਮੈਂ ਕਿਹਾ ਠੀਕ ਆ। ਹੋਰ ਠੱਗਾਂ ਚੋਰਾਂ ਦੇ ਚਿੱਟੇ ਕੱਪੜੇ ਨਾ ਦੇਖੀ, ਨੋਕਾਂ ਵਾਲੀਆਂ ਜੁੱਤੀਆਂ ਨਾ ਦੇਖੀ, ਉਹਨਾਂ ਪਰ ਮਾਰ ਪੈਂਦੀ ਦੇਖੀ।
ਹਾਂ।
ਮੈਂ ਕਿਹਾ ਠੀਕ ਹੈ ਫਿਰ।
ਇਹ ਤੁਹਾਡੀ ਮਾਂ ਨੇ ਕਿਹਾ।
ਹਾਂ, ਹੱਕ ਦੀ ਕਮਾਈ ਕਰਕੇ ਖਾਏਗਾ, ਰੜੇ ਮੈਦਾਨ 'ਚ ਬੈਠ ਕੇ ਖਾ ਲਈ, ਤੈਨੂੰ ਜੌ ਨਹੀਂ ਲੱਗੂਗਾ। ਕਿਸੇ ਦਾ ਦੇਣਾ ਨਾ ਭੁੱਲੀ, ਜੇ ਕਿਸੇ ਤੇ ਲੈਣੇ ਦਸ ਰੁਪਏ ਬੇਸ਼ੱਕ ਭੁੱਲ ਜੀ, ਦੇਣਾ ਨਾ ਭੁੱਲੀ, ਤੇਰੀ ਗਰਜ ਨਹੀਂ ਖੜੂਗੀ। ਦੇਖੋ ਜੀ, ਕੱਟੀ ਮੈਂ ਗਰੀਬੀ ਹੈ ਸਾਰੀ ਜ਼ਿੰਦਗੀ, ਜਾਤ ਦਾ ਮੈਂ ਝਿਊਰ ਆ, ਕੰਮ ਮੈਂ ਸਾਰੇ ਕਰੇ, ਛੱਡਿਆ ਮੈਂ ਕੋਈ ਨਹੀਂ।
ਹੂੰ। ਜੀ।
ਸਮਝਦਾ ਗੱਲ?
ਹਾਂ।
ਬੋਰ ਵੀ ਕਰ ਲਏ, ਖੇਤੀ ਦਾ ਕੰਮ ਵੀ ਮੈਂ ਸਾਰੀ ਜ਼ਿੰਦਗੀ ਕਰਦਾ ਰਿਹਾ, ਠੇਕੇ ਲੈ ਕੇ ਜੋ ਕੁਛ ਨਹੀਂ ਉਹ ਕਰਿਆ ਮੈਂ,
ਠੀਕ ਹੈ।
ਪਰ ਮੇਰੀ ਨਾ ਤਾਂ ਖੜੀ ਆ ਗੱਜ, ਨਾ ਮੈਂ ਹੋਇਆ ਅਮੀਰ, ਨਾ ਮੇਰੇ ਬਹੁਤਾ ਇਹ ਹੋਇਆ ਵੀ ਬਹੁਤ ਹੋਇਆ, ਔਰ ਮੈਂ ਸ਼ਾਂਤ ਚੀਜ਼ ਆ, ਸ਼ਾਂਤ ਕੀ ਹੈ ਮੈਨੂੰ।
ਹੂੰ।
ਮਨ ਨੂੰ ਸ਼ਾਂਤ ਕੀ ਇਹੀ ਹੈ ਵੀ ਸੱਚੇ ਪਰਮਾ ਪਾਤਸ਼ਾਹ ਤੈਂ ਹੁਣ ਆਹ ਹੁਣ ਦੇ ਡੰਗ ਤਾਂ ਦੇਤੀ ਸੰਝ ਨੂੰ ਵੀ ਤੂੰ ਦੇਂਗਾ।
ਠੀਕ ਹੈ।
ਭਰੋਸਾ ਆਪਣਾ।
ਹੂੰ।
ਮੈਂ ਇਹ ਠੱਗੀ ਚੋਰੀ ਪਰ ਕਿਸੇ ਦੇ ਮੈਂ ਉਹਨਾਂ ਮ- ਚੀਜ਼ਾਂ ਮਗਰ ਨਹੀਂ ਗਿਆ, ਮੈਂ ਆਪਣੀਆਂ ਮਾਂ ਦੀਆਂ ਗੱਲਾਂ ਪਰ।
ਮਾਤਾ ਦੀਆਂ ਗੱਲਾਂ ਤੁਹਾਨੂੰ ਚੇਤੇ ਰਹੀਆਂ। ਕੀ ਨਾਂ ਸੀ ਮਾਤਾ ਦਾ?
ਹਾਂਜੀ। ਗੁਰਨਾਮ ਕੁਰਤਾ ਜੀ।
ਅੱਛਾ, ਯਾਦ ਆ ਗਈ, ਉਹਨਾਂ ਦੀ ਸ਼ਕਲ ਸਾਹਮਣੇ ਆ ਗਈ ਅੱਖਾਂ ਦੇ।
ਹਾਂ, ਹਾਂਜੀ ਹਾਂਜੀ ਹਾਂਜੀ।
ਹੈਂ? ਅੱਛਾ, ਉਹਨੇ ਤੁਹਾਨੂੰ ਸਮਝਾਇਆ, ਪਾਠ ਪੜ੍ਹਾਇਆ।
ਹਾਂਜੀ।
ਹੈਂ, ਤੁਹਾਡੀਆਂ ਅੱਖਾਂ ਭਰ ਆਈਆਂ ਮਾਂ ਦੇ ਨਾਂ ਤੇ।
ਹਾਂਜੀ ਹਾਂ।
ਹੈਂ, ਮਾਂ ਦੇ ਨਾਂ ਤੇ ਤੁਹਾਡੀਆਂ ਅੱਖਾਂ ਭਰ ਆਈਆਂ।
ਹੂੰ। ਹਾਂਜੀ ਹਾਂ।
ਸ਼ਕਲ ਮਾਂ ਦੀ ਯਾਦ ਆ ਗਈ ਤੁਹਾਨੂੰ? ਹੈਂ, ਐਨ ਅੱਖਾਂ ਸਾਹਮਣੇ ਘੁੰਮ ਗਈ।
ਆ ਗਈ ਜੀ, ਆ ਗਈ। ਬਿਲਕੁਲ ਜੀ।
ਬਹੁਤ ਪਿਆਰ ਕਰਦੀ ਸੀ।
ਬਹੁਤ ਜ਼ਿਆਦਾ।
ਹੈਂ,
ਹਾਂ, ਬਹੁਤ ਜ਼ਿਆਦਾ ਪਿਆਰ ਕਰਦੀ ਸੀ।
ਰੋਟੀ ਪਾਣੀ ਖਿਲਾਉਂਦੀ ਸੀ, ਹੈਂ, ਪਿਆਰ ਨਾਲ।
ਮੈਂ ਮੈਂ ਕਹਿੰਦਾ ਵੀ ਬੈਠ ਕੇ ਜਾਂ ਰੋਟੀ ਖਾਈ ਦੀ ਤੀ, ਨਜ਼ਾਰਾ ਆ ਜਾਂਦਾ ਤਾ। ਬਾਹਰ ਤੇ ਆਏ ਗਏ ਨੂੰ ਪੁੱਛਣਾ ਵੀ ਪੁੱਤ ਪਾਣੀ ਧਾਣੀ ਆਹ ਉਹਨਾਂ ਹੀ ਦੇਣਾ ਜੀ, ਜਦ ਘੜਿਆਂ 'ਚ ਪਾਣੀ ਰੱਖਦੇ ਹੁੰਦੇ ਉਹਨਾਂ ਟਾਈਮਾਂ 'ਚ, ਨਲਕੇ ਨੁਲਕੇ ਨਹੀਂ ਤੇ।
ਅੱਛਾ।
ਆਉਂਦੇ ਨੂੰ ਪਾਣੀ ਘੜੇ 'ਚੋਂ ਪਾ ਕੇ ਦੇਣਾ। ਫਿਰ ਮੇਰੀਆਂ ਭੈਣਾਂ ਹੋ ਗਈਆਂ ਤਕੜੀਆਂ, ਫਿਰ ਉਹ ਲੱਗ ਗਈਆਂ ਕਰਨ, ਆਹੀ ਆ ਕੰਮ ਉਹਨਾਂ ਨੇ ਫੜ ਲਿਆ।
ਕੋਈ ਨਹੀਂ, ਕੋਈ ਨਹੀਂ, ਕਰ ਲਓ ਸਾਫ਼।
ਭੈਣਾਂ ਨੇ।
ਇਹ ਤਾਂ ਮਾਂ ਦਾ ਪਿਆਰ ਛਲਕਿਆ ਤੁਹਾਡੀਆਂ ਅੱਖਾਂ 'ਚ।
ਹਾਂਜੀ ਹਾਂ।
ਹੈਂ, ਮੈਂ ਅੰਦਾਜ਼ਾ ਲਗਾ ਸਕਦਾ ਵੀ ਮਾਂ ਸਾਡੀ ਵੀ ਚਲ ਗਈ।
ਹਾਂ ਹਾਂ। ਹਾਂ। ਹਾਂਜੀ।
ਹੈਂ, ਅਸੀਂ ਵੀ ਦਿਨ ਰਾਤ ਉਹਨੂੰ ਹੀ ਯਾਦ ਕਰਦੇ ਰਹਿੰਦੇ ਹਾਂ।
ਠੀਕ ਹੈ ਜੀ।
ਹੈਂ, ਪਰ ਮਾਂ ਤਾਂ ਮਾਂ ਹੀ ਹੁੰਦੀ ਹੈ।
ਬਿਲਕੁਲ ਜੀ, ਮਾਂ ਰੱਬ ਦਾ ਨਾਂ ਕਹਿੰਦੇ ਨਹੀਂ ਆ।
ਹਾਂ,
ਮਾਂ ਵੀ ਰੱਬ ਵਰਗੀ ਹੁੰਦੀ ਹੈ ਜੀ।
ਰੱਬੇ ਹੁੰਦੀ ਹੈ।
ਹਾਂ, ਰੱਬੇ ਹੁੰਦੀ ਹੈ।
ਆ ਜਿਹੜੀ ਇੰਨਾ ਕਰਦੀ ਹੈ ਬੱਚੇ ਦਾ ਲਾਡ।
ਹਾਂ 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 ਹਾਂ।
ਹੈਂ, ਆ ਕਈ ਜਿਹੜੇ ਆ ਫਿਰ ਜਦ ਛੋਟੇ ਹੁੰਦੇ ਤਾਂ ਮਾਂ ਦੇ ਨਾਲ ਚੰਬੜਦੇ ਵੀ ਹੈ, ਲਾਡ ਵੀ ਲੈ ਲੈਂਦੇ, ਸਭ ਕੁਛ ਕਰ ਲੈਂਦੇ ਹੈ, ਅਤੇ ਆਪਣਾ ਜਿਹੜਾ ਹੈ ਉਹ ਗਿੱਲਾ ਸੁੱਕਾ ਮਾਂ ਨਹੀਂ ਦੇਖਦੀ ਹੈ ਨਾ, ਬੱਚੇ ਦਾ ਪੂਰਾ ਕਰਦੀ ਹੈ।
ਹਾਂ। ਹੂੰ। ਸਭ ਕੁਝ ਕਰਦੇ, ਹਾਂਜੀ ਹਾਂਜੀ। ਹੂੰ। ਹਾਂ ਨਾ, ਉਹ ਤਾਂ ਦੇਖੋ ਜੀ, ਮਾਂ ਦੇ ਜਿਹੜੀ ਮਾਂ ਦਾ ਦੇਣ ਨਹੀਂ ਬੰਦਾ ਦੇ ਸਕਦਾ, ਸਾਰੀ ਜ਼ਿੰਦਗੀ ਜ਼ੋਰ ਲਾ ਲਵੇ ਚਾਹੇ,
ਹਾਂ, ਨਹੀਂ ਦੇ ਸਕਦਾ।
ਜੋ ਦੇਣ ਨਹੀਂ ਦੇ ਸਕਦਾ। ਬੰਦੇ ਨੇ ਲੈਟਰਿਨ ਕਰ, ਨਿਆਣੇ ਨੇ ਲੈਟਰਿਨ ਕਰ ਲਈ, ਮਾਂ ਖਾਂਦੀ ਆ ਰੋਟੀ।
ਹਾਂ। ਹਾਂ।
ਮਾਂ ਨੇ ਰੋਟੀ ਖਾਂਦੀ ਖਾਂਦੀ ਨੇ ਗਲਾਸ ਉੱਪਰ ਰੋਟੀ ਰੱਖ ਕੇ ਪਹਿਲਾਂ ਮੁੰਡਾ ਨਿਆਣਾ ਸਾਂਭਣਾ ਆਪਣਾ।
ਹਾਂ।
ਰੋਟੀ 'ਤੇ ਚਾਹੇ ਮੱਖੀਆਂ ਬੈਠ ਜਾਣ, ਕੁਛ ਹੋ ਜਾ, ਕੁਛ ਨਾ ਹੋ ਜਾ, ਇਹ ਤੇ ਉੱਪਰ ਨੂੰ ਤਾਂ ਬੰਦੇ ਨੂੰ ਕੁਛ ਨਹੀਂ, ਅੰਨ ਤੇ ਉੱਪਰ ਨੂੰ ਤਾਂ ਕੋਈ ਚੀਜ਼ ਨਹੀਂ ਹੁੰਦੀ ਨਾ।
ਹਾਂ।
ਉਹਨੇ ਪਹਿਲਾਂ ਆਪਣਾ ਨਿਆਣਾ ਸਾਂਭਣਾ, ਉਹਨੂੰ ਸਾਫ਼ ਕਰਕੇ ਫਿਰ ਰੋਟੀ ਖਾਣੀ ਆ। ਕਿਹੜਾ ਦੇ ਦੂ ਲੇਖਾ ਮਾਂ ਦਾ?
ਨਹੀਂ ਦੇ ਸਕਦਾ, ਨਹੀਂ ਦੇ ਸਕਦਾ।
ਦੇ ਦੂ? ਬਸ ਫਿਰ।
ਅੱਛਾ, ਉਹੀ ਬੱਚਾ ਕਈ ਵਾਰ ਅਸੀਂ ਦੇਖਦੇ ਹਾਂ ਬਾਪੂ ਵੀ ਜਿਹੜੀ ਤੁਸੀਂ ਉਦਾਹਰਣ ਦਿੱਤੀ ਵੀ ਬੱਚੇ ਨੇ ਲੈਟਰਿੰਗ ਕਰਤੀ ਅਤੇ ਮਾਂ ਜਿਹੜੀ ਹੈ ਉਹ ਰੋਟੀ ਛੱਡ ਕੇ ਉਹਨੂੰ ਸਾਫ਼ ਕਰਦੀ ਹੈ ਪਹਿਲਾਂ।
ਹਾਂਜੀ। ਹਾਂਜੀ ਹਾਂਜੀ। ਹਾਂ, ਮੈਂ ਦੇਖਿਆ ਜੀ ਚਾਂਸ ਇਹ।
ਪਰੰਤੂ ਕਈ ਵਾਰੀ ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਬੜਾ ਦੁੱਖ ਹੁੰਦਾ ਹੈ, ਔਰ ਉਹੀ ਮਾਂ ਨੂੰ ਰੋਟੀ ਦੇਣ ਤੋਂ ਰੋਟੀ ਨਹੀਂ ਦੇ ਪਾਉਂਦੇ ਬੱਚੇ।
ਹਾਂਜੀ ਹਾਂਜੀ। ਹਾਂਜੀ ਹਾਂ, ਹੁੰਦਾ ਬਹੁਤ ਬੰਦੇ ਆ ਜੀ। ਇਹ ਬੰਦੇ ਜੀ ਸਾਰੇ ਤਰ੍ਹਾਂ ਦੇ ਹੁੰਦੇ ਆ ਦੁਨੀਆ।
ਉਹੀ ਤੁਹਾਡੇ ਵਾਲੀ ਗੱਲ ਵੀ ਸਾਰੇ ਯੁੱਗ ਇਕੱਠੇ ਚੱਲਦੇ ਆ।
ਹਾਂ, ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਆ ਜੀ।
ਤਰ੍ਹਾਂ ਦੇ ਬੰਦੇ।
ਸਤਯੁਗ ਵੀ ਚੱਲਦਾ, ਕਲਯੁਗ ਵੀ ਚੱਲਦਾ, ਤ੍ਰੇਤਾ ਵੀ ਚੱਲਦਾ, ਦੁਆਪਰ ਵੀ ਚੱਲਦਾ।
ਹਾਂਜੀ, ਸਾਰੇ ਚੱਲਦੇ ਆ, ਇਕੱਠੇ ਚੱਲਦੇ ਆ ਜੀ। ਜਾਣੀ ਬੰਦਿਆਂ ਦੀ ਘਾਟ ਵਾਧ ਹੁੰਦੀ ਆ ਉਹਨਾਂ 'ਚ।
ਹਾਂ।
ਹੁਣ ਸਤਯੁਗੀ ਬੰਦੇ ਬਹੁਤ ਘੱਟ ਹੈ, ਬਹੁਤ ਜ਼ਿਆਦਾ ਘੱਟ ਹੈ।
ਲਓ ਜੀ ਸਰੋਤਿਓ, ਬਾਪੂ ਗਿਆਨ ਸਿੰਘ ਜੀ ਨੇ ਆਪਣੀ ਮਾਤਾ ਨੂੰ ਯਾਦ ਕਰਿਆ। ਕੀ ਨਾਂ ਦੱਸਿਆ ਮਾਤਾ ਦਾ?
ਗੁਰਨਾਮ ਕੌਰ।
ਗੁਰਨਾਮ ਕੌਰ ਜੀ ਨੂੰ ਯਾਦ ਕਰਿਆ, ਉਹ ਕਿੱਦਾਂ ਰੋਟੀ ਖਿਲਾਉਂਦੀ ਸੀ ਯਾਦ ਆ ਗਿਆ। ਔਰ ਬਾਪੂ ਜੀ ਨੇ ਇੱਕ ਗੱਲ ਕਹੀ ਹੈ ਵੀ ਦੇਣਾ ਮਾਂ ਦਾ ਤਾਂ ਦੇ ਹੀ ਨਹੀਂ ਸਕਦਾ ਬੰਦਾ, ਭਾਵੇਂ ਕੁਛ ਕਰ ਲਵੇ। ਤਾਂ ਜ਼ਰੂਰ ਕਰਿਓ ਕਮੈਂਟ ਔਰ ਆਪਣੀ ਮਾਂ ਦਾ ਨਾਂ ਕਮੈਂਟਾਂ ਵਿੱਚ ਜ਼ਰੂਰ ਲਿਖਿਓ। ਹਾਂਜੀ। ਔਰ ਗਿਆਨ ਸਿੰਘ ਜੀ ਦੇ ਅੱਖਾਂ ਛਲਕਾਈਆਂ ਮਾਂ ਨੂੰ ਯਾਦ ਕਰਦੇ ਹੋਏ। ਮਾਂ ਦੀ ਰੂਹ ਵੀ ਖੁਸ਼ ਹੁੰਦੀ ਹੋਣੀ ਵੀ ਮੇਰਾ ਪੁੱਤ ਮੈਨੂੰ ਯਾਦ ਕਰਕੇ ਰੋ ਪਿਆ ਅੱਜ, ਹਨਾ?
ਹਾਂ ਜੀ, ਹਾਂ, ਹਾਂ, ਬਿਲਕੁਲ।
ਹੈਂ? ਚਲੋ ਬਹੁਤ ਚੰਗਾ ਲੱਗਿਆ ਬਾਪੂ ਜੀ ਤੁਹਾਡੇ ਕੋਲ ਆਏ ਅਸੀਂ।
ਹਾਂਜੀ।
ਤੁਹਾਨੂੰ ਕਿੱਦਾਂ ਦਾ ਲੱਗਿਆ ਗੱਲਬਾਤ ਕਰੀ?
ਮੈਨੂੰ ਬਹੁਤ ਸੋਹਣਾ ਲੱਗਿਆ ਜੀ। ਤੁਸੀਂ ਮੇਰੇ ਤੇ ਮੇਰੇ ਮਨ ਦੀ ਅੰਦਰ ਤੇ ਹੁੱਕ ਹੋ ਗਈ ਜਦ ਤੁਸੀਂ ਮੇਰੀ ਮਾਂ ਯਾਦ ਕਰਾਤੀ ਨਾ ਗੱਲਾਂ ਕਰਕੇ।
ਹੈਂ? ਹਾਂ। ਆਏ ਹਾਏ ਹਾਏ।
ਮੈਨੂੰ ਬਹੁਤ ਚੰਗੀ ਲੱਗੀ ਹੈ ਗੱਲ ਤੁਹਾਡੀ।
ਹਾਂ, ਦੇਖੋ ਅ, ਖਜ਼ਾਨਾ ਹੈ ਮਾਂ।
ਹਾਂ। ਬਿਲਕੁਲ ਜੀ, ਬਿਲਕੁਲ।
ਹੈਂ? ਦੇਖੋ ਯਾਦ ਕਰਕੇ ਕਿੱਦਾਂ ਦਿਲ ਅੰਦਰ ਤੱਕ ਹੋ ਗਿਆ।
ਦੇਖੋ ਜੀ, ਬੱਚਾ ਬਾਹਰ ਚਲੇ ਜਾਂਦਾ, ਆਪਾਂ ਬਾਹਰਲੇ ਮੁਲਕ ਨੂੰ ਭੇਜਦੇ ਹਾਂ।
ਹਾਂ।
ਭੇਜਤਾ,
ਹੂੰ।
ਹਰੇਕ ਬੰਦਾ ਪੁੱਛੋ ਤੇਰੀ ਕਿਆ ਕਿੰਨੀ ਕੁ ਸੈਲਰੀ ਆ, ਉਹ ਤੇਰਾ ਕਿਆ ਕੁਛ ਆ, ਤੇਰਾ ਕਿਆ ਕੰਮ ਆ, ਪੁੱਛੂਗਾ।
ਹੂੰ।
ਇੱਕ ਸਿਰਫ ਮਾਂ ਹੈ ਜਿਹੜੀ ਪੁੱਛੂਗੀ, ਪੁੱਤ ਰੋਟੀ ਵੀ ਖਾ ਲਈ?
ਹਾਏ ਹਾਏ ਹਾਏ। ਹਾਂ।
ਉਹ ਆ ਇੱਕ ਜਿਹੜੀ ਪੁੱਛੂਗੀ, ਪੁੱਤ ਨੇ ਰੋਟੀ ਵੀ ਖਾ ਲਈ ਕਿ ਨਹੀਂ?
ਹੂੰ।
ਹਾਂ, ਉਹ ਆ।
ਬਾਕੀ ਸਾਰੇ ਪੁੱਛੂਗੇ ਵੀ ਕਿੰਨੇ ਪੈਸੇ ਕਮਾਉਂਦਾ, ਕਿਆ ਕੰਮ ਕਰਦਾ।
ਕਿਆ ਕੰਮ ਕਰਦਾ, ਕਿੰਨਾ ਕੁ ਤੇਰਾ ਕਿਆ ਉਹ ਆ, ਸਭ ਇਹ ਪੁੱਛਣਗੇ। ਮਾਂ ਪੁੱਛੂਗੀ ਇੱਕ ਵੀ ਪੁੱਤ ਤਾਂ ਰੋਟੀ ਵੀ ਖਾ ਲਈ ਕਿ ਨਹੀਂ?
ਅੱਛਾ, ਹੋਰ ਨਹੀਂ ਕੋਈ ਪੁੱਛੂਗਾ ਹੈ?
ਨਾ ਨਾ ਜੀ ਨਾ।
ਲਓ ਜੀ, ਕਰਿਓ ਕਮੈਂਟ ਇਸ ਗੱਲ ਤੇ। ਮੈਂ ਤਾਂ ਪੂਰੀ ਤਰ੍ਹਾਂ ਸਹਿਮਤ ਹਾਂ ਵੀ ਰੋਟੀ ਖਾਧੀ ਕਿ ਨਹੀਂ, ਕਿਉਂਕਿ ਮੈਨੂੰ ਬਾਪੂ ਯਾਦ ਆ ਵੀ ਮੈਂ ਨਾ ਅ, ਸਾਡੇ ਘਰਾਂ ਰੋਟੀ ਜਦ ਪੱਕਦੀ ਸੀ ਨਾ, ਮਾਂ ਦੀ ਸਭ ਤੋਂ ਪਹਿਲਾਂ ਪੱਕਦੀ ਸੀ ਰੋਟੀ।
ਹਾਂਜੀ ਹਾਂਜੀ।
ਤੇ ਮਾਤਾ ਜੀ ਦੀ ਰੋਟੀ ਜਦੋਂ ਮੈਂ ਲੈ ਕੇ ਜਾਣੀ, ਘਰਦਿਆਂ ਨੇ ਕਹਿਣਾ ਵੀ ਜਾਓ ਵੀ ਮੰਮਾ ਨੂੰ ਰੋਟੀ ਦੇ ਦਿਓ ਪਹਿਲਾਂ।
ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਜਦੋਂ ਰੋਟੀ ਪਾ ਕੇ ਪਲੇਟ 'ਚ ਲੈ ਕੇ ਮਾਤਾ ਜੀ ਕੋਲ ਜਾਣਾ, ਤੇ ਮੈਂ ਉਹਨਾਂ ਨੂੰ ਕਹਿਣਾ, ਮਾਤਾ ਜੀ ਉੱਠੋ ਰੋਟੀ ਖਾ ਲਓ।
ਹਾਂਜੀ। ਹਾਂਜੀ।
ਤਾਂ ਜਦੋਂ ਮੈਂ ਰੋਟੀ ਖਿਲਾਣੀ, ਉਹਨਾਂ ਨੂੰ ਬਿਠਾਣਾ, ਉਹਨਾਂ ਨੇ ਰੋਟੀ ਦੇਖਣੀ, ਕੋਲ ਮੈਂ ਰੱਖ ਦੇਣੀ, ਉਹਨਾਂ ਨੇ ਮੇਰੀ ਅੱਖ 'ਚ ਅੱਖ ਪਾ ਕੇ ਪਹਿਲਾਂ ਕਹਿਣਾ ਤੁਸੀਂ ਖਾ ਲਓ, ਵੀ ਆਹ ਜਿਹੜੀ ਤੁਸੀਂ ਲੈ ਆਓ ਨਾ, ਇਹ ਤੁਸੀਂ ਖਾ ਲਓ, ਮੈਂ ਮੈਂ ਫਿਰ ਖਾ ਲੂੰਗੀ।
ਹਾਂ। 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 ਬਾਅਦ 'ਚ ਖਾ
ਮੈਂ ਕਹਿੰਦਾ ਮਾਤਾ ਜੀ ਕੋਈ ਨਹੀਂ ਮੈਂ ਖਾ ਲੂੰਗਾ, ਵੀ ਤੁਸੀਂ ਲਓ ਵੀ ਮੇਰੀ ਵੀ ਆਂਦੀ ਹੈ।
ਹਾਂ।
ਤੇ ਉਹਨਾਂ ਨੇ ਇੱਕ ਵਾਰੀ ਮੈਨੂੰ ਜ਼ਰੂਰ ਕਹਿਣਾ ਵੀ ਤੂੰ ਖਾ ਲੈ ਪੁੱਤ ਪਹਿਲਾਂ।
ਹਾਂ। ਹਾਂ ਹਾਂ ਠੀਕ ਹੈ।
ਹੈਂ, ਇਹ ਗੱਲ ਮਾਂ ਹੀ ਕਹੂਗੀ ਨਾ।
ਮਾਂ ਹੀ ਕਹੂਗੀ।
ਦੂਜਾ ਕਹੂਗਾ ਮੈਨੂੰ ਪਾ ਦੇ ਪਹਿਲਾਂ। ਹੈ।
ਅਸੀਂ ਦੇਖੋ, ਮੈਂ ਤੁਹਾਨੂੰ ਆਪਣੀ ਗੱਲ ਦੱਸੂਗਾ ਜਿਹੜੀ ਹੋਈ ਆ।
ਹਾਂ।
ਪਿੰਡ 'ਚ ਕਿਸੇ ਨੂੰ ਪੁੱਛ ਲਈ, ਚਾਹੇ ਜਿਹੜੇ ਸਿਆਣੇ ਬੰਦੇ ਉਹ ਦੱਸਣਗੇ, ਜਿਹੜੇ ਘੱਟ ਉਮਰ ਦੇ ਉਹਨਾਂ ਨੂੰ ਨਹੀਂ ਪਤਾ।
ਠੀਕ ਹੈ।
ਸਾਡੇ ਕੰਮ ਦਾ ਉਹਨਾਂ ਬੰਦਿਆਂ ਨੂੰ ਨਹੀਂ ਪਤਾ ਜਿਹੜੇ ਘੱਟ ਉਮਰ ਦੇ ਆ।
ਹਾਂ। ਅੱਛਾ ਜੀ।
ਜਿਹੜੇ ਪੁਰਾਣੇ ਬੰਦੇ ਆ ਉਹ ਦੱਸ ਦੇਣਗੇ।
ਹੂੰ।
ਅਸੀਂ ਮਾਂ ਦੀ ਔਰ ਬਾਪ ਦੀ ਬਹੁਤ ਸੇਵਾ ਕਰੀ ਆ।
ਅੱਛਾ।
ਜਿੰਨੀ ਕਹਿ ਲਾ ਰੱਜ ਕੇ ਕਰੀ ਆ।
ਹਾਏ ਹਾਏ, ਸਲਾਮ ਹੈ ਤੁਹਾਨੂੰ।
ਹਾਂ। ਹੁਣ।
ਮੇਰੇ ਗੋਡੇ ਦੁਖਦੇ ਆ ਬੱਤੀ ਤੇਤੀ ਸਾਲ ਦੇ, ਬੱਤੀ ਤੇਤੀ ਸਾਲ ਦਾ ਮੈਂ ਗੋਡਿਆਂ ਤੇ ਅਵਚਾਰ ਹਾਂ।
ਹਾਂ।
ਮੇਰੇ ਨਿਆਣੇ ਮੈਨੂੰ ਕਹਿੰਦੇ ਆ ਵੀ ਪਾਪੇ ਤੂੰ ਕੰਮ ਨਾ ਕਰ, ਬਹਿ ਜਾ।
ਹਾਂ।
ਪਰ ਮੈਂ ਨਹੀਂ ਜੀ ਬੈਠਿਆ।
ਅੱਛਾ।
ਮੈਂ ਕੰਮ ਕਰਦਾ ਰਿਹਾ।
ਅੱਛਾ।
ਮੈਂ ਕਾਹਤੇ ਨਹੀਂ ਬੈਠਿਆ? ਮੈਂ ਕਿਹਾ ਵੀ ਤੁਹਾਨੂੰ ਕੋਈ ਡੱਕਾ ਨਹੀਂ ਮੇਰੇ ਕੰਮ ਦਾ, ਵੀ ਮੈਨੂੰ ਕਰਨ ਦਿਓ ਤੁਸੀਂ ਮਾੜਾ ਮੋਟਾ।
ਹਾਂ,
ਮੈਂ ਕਾਹਤੇ ਨਹੀਂ ਕਰਿਆ ਵੀ ਜੇ ਹਟਿਆ, ਵੀ ਜੇ ਮੈਂ ਕੰਮ ਛੱਡਤਾ, ਮੇਰਾ ਸਰੀਰ ਜਮਾਂ ਹੀ ਖੜ ਜਾਣਾ।
ਹਾਂ, ਹਾਂ, ਹਾਂਜੀ।
ਵੀ ਮੈਨੂੰ ਫਿਰ ਜ਼ਿੰਦਗੀ ਕੱਟਣੀ ਬਹੁਤ ਔਖੀ ਹੋ ਜਾਣੀ।
ਹਾਂ।
ਹੁਣ ਤਿੰਨ ਪੌਣੇ ਤਿੰਨ ਮਹੀਨੇ ਹੋ ਗਏ, ਹੁਣ ਮੇਰੇ ਤੇ ਕੰਮ ਨਹੀਂ ਹੁੰਦਾ। ਹੁਣ ਮੇਰੀਆਂ ਬਾਹਾਂ ਮੋਢੇ ਵੀ ਖੜੇ ਆ, ਗੋਡੇ ਤਾਂ ਖੜੇ ਹੀ ਤੇ।
ਹਾਂ, ਅੱਛਾ।
ਦਵਾਈਆਂ ਦੂਆਂ ਖਾਨਾ, ਨਿਆਣੇ ਨੇ ਲਾਏ ਆ ਪੈਸੇ ਬਹੁਤ।
ਚਲੋ।
ਨੂੰਹਾਂ ਮੇਰੀਆਂ ਆਈਆਂ ਜੀਆਂ।
ਹੂੰ।
ਰੋਟੀ ਤਵਾ ਧੋਣਾ ਜਦ ਕਹਿ ਦੇਣਾ, ਪਾਪਾ ਜੀ ਹੱਥ ਧੋ ਲਓ, ਰੋਟੀ ਖਾ ਲਓ।
ਜੇ ਦੇਖੋ ਨਾ, ਤੁਸੀਂ ਕੀਤੀ ਹੈ ਆਪਣੇ ਮਾਂ-ਬਾਪ ਦੀ, ਪਹਿਲਾਂ ਤੁਸੀਂ ਗੱਲ ਇਹੀ ਮੁਕਾਈ ਹੈ ਵੀ ਅਸੀਂ ਆਪਣੇ ਮਾਂ-ਬਾਪ ਦੀ ਮੈਂ ਵੀ ਪੂਰੀ ਤਨਦੇਹੀ ਨਾਲ ਰੱਜ ਕੇ ਸੇਵਾ ਕਰੀ ਹੈ, ਤੇ ਉਦਾਂ ਦਾ ਹੀ ਤੁਹਾਨੂੰ ਮਿਲ ਰਿਹਾ।
ਹਾਂਜੀ। ਹਾਂ।
ਤੁਹਾਡੀ ਪਹਿਲੇ ਵਾਲੀ ਗੱਲ ਤੇ ਫੁੱਲ ਚੜ ਚੜ ਗਏ ਵੀ ਜੋ ਬੀਜੋਗੇ ਉਹੀ ਵੱਢੂਗੇ।
ਹਾਂ, ਵੱਢੂਗੇ, ਹਾਂ ਬਿਲਕੁਲ ਜੀ।
ਹੈਂ।
ਹੁਣ ਕਈ ਬੰਦੇ ਸਾਡੇ ਪਿੰਡ ਚ ਇਹੋ ਜਿਹੇ ਵੀ ਇੱਥੇ, ਮੈਂ ਨਾਂ ਤਾਂ ਨਹੀਂ ਲੈਣਾ,
ਹਾਂ,
ਛੱਡ ਕੇ ਆਏ ਆ ਆਪਣੇ ਮਾਂ ਬਾਪਾਂ ਨੂੰ, ਬਾਰੇ ਬਾਪ ਨੂੰ।
ਹਾਂ, ਬਥੇਰੇ ਟੱਕਰਦੇ ਦਿਖਦੇ ਆ ਆਪਾਂ ਸਮਾਜ 'ਚ, ਦੇਖਦੇ ਹੀ ਆ।
ਹਾਂ ਹਾਂ।
ਇਹ ਸਾਡਾ ਵੀਡੀਓ ਵੀ ਘੁੰਮਣਾ ਹੈ, ਸਾਰੇ ਪਾਸੇ ਘੁੰਮਣਾ ਹੈ।
ਹਾਂਜੀ, ਹਾਂਜੀ ਹਾਂਜੀ।
ਹਾਂਜੀ, ਬਥੇਰਿਆਂ ਤੱਕ ਘੁੰਮਣਾ ਹੈ। ਜਿਹੜੇ ਤਾਂ ਮਾਂ-ਬਾਪ ਦੇ ਪੱਕੇ ਪੁਜਾਰੀ ਹੈ, ਸੇਵਾ ਕਰਨ ਵਾਲੇ ਹੈ, ਉਹਨਾਂ ਨੇ ਥੱਲੇ ਕਮੈਂਟ ਵੀ ਕਰਨੇ ਹੈ।
ਹਾਂਜੀ। ਹਾਂਜੀ।
ਔਰ ਮੈਨੂੰ ਇਸ ਗੱਲ ਦਾ ਵੀ ਪਤਾ ਹੈ, ਇਹ ਉਹਨਾਂ ਤੱਕ ਵੀ ਪਹੁੰਚਣਾ ਜਿਨ੍ਹਾਂ ਦਾ ਤੁਸੀਂ ਕਿਹਾ ਵੀ ਨਾਂ ਨਹੀਂ ਲੈਣਾ ਚਾਹੁੰਦਾ ਮੈਂ, ਤਾਂ ਜਾਂ ਜਿਹੜੇ ਸਮਾਜ 'ਚ ਹੈਗੇ ਨੇ ਜਿਨ੍ਹਾਂ ਦਾ ਨਾਂ ਮੈਂ ਵੀ ਨਹੀਂ ਲੈਣਾ ਚਾਹੁੰਦਾ ਜਾਂ ਹੈਗੇ ਨੇ, ਹੈਗੇ ਨੇ, ਪਰ ਉਹ ਉਹਨਾਂ ਉਹਨਾਂ ਦੀਆਂ ਨਜ਼ਰਾਂ ਸਾਹਮਣੇ ਵੀ ਇਹ ਵੀਡੀਓ ਘੁੰਮਣਾ ਹੈ।
ਹਾਂ, ਹਾਂ। ਹਾਂਜੀ, ਹਾਂਜੀ। ਹੈਗੇ ਆ। ਘੁੰਮਣਾ।
ਔਰ ਇਹੋ ਜਿਹੀ ਗੱਲ ਵੀ ਕਈ ਤਾਂ ਕਰ ਦਿੰਦੇ ਨੇ, ਲਿਖ ਦਿੰਦੇ ਨੇ ਵੀ ਕਈ ਵਾਰੀ ਕਹਿੰਦੇ ਇੱਕ ਪੋਸਟ ਸੀਗੀ ਕੋਈ ਕਿਤੇ, ਉੱਥੇ ਥੱਲੇ ਲਿਖਤਾ ਕਿਸੇ ਨੇ, ਕਹਿੰਦਾ ਮਾਂ ਬਾਪ ਦਾ ਵੀ ਕਸੂਰ ਹੁੰਦਾ। ਮੈਂ ਉਹਦਾ ਜਵਾਬ ਦਿੱਤਾ, ਮੈਂ ਕਿਹਾ ਉਹੀ ਤੁਹਾਡੇ ਵਾਲੀ ਗੱਲ ਵੀ ਜਦੋਂ ਤੂੰ ਛੋਟਾ ਹੁੰਦਾ ਲੈਟਰਿਨ ਕਰ ਦਿੰਦਾ ਸੀਗਾ ਤੇ ਮਾਂ ਨੇ ਤੈਨੂੰ ਸਾਫ਼ ਕਰਿਆ, ਆਪਣੀ ਰੋਟੀ ਛੱਡ ਕੇ, ਹੈਂ, ਤੈਨੂੰ ਚੁੰਮਿਆ ਚੱਟਿਆ, ਗਲ ਨਾਲ ਲਾਇਆ, ਨਵਾਇਆ ਧਵਾਇਆ, ਟਿੱਕੇ ਲਾਏ, ਤੈਨੂੰ ਪਿਆਰ ਕਰਿਆ, ਤੇਰੇ ਸਿਰ ਤੇ ਹੱਥ ਫੇਰਿਆ, ਹੈਂ, ਤੇਰੇ ਲਈ ਦੁਆਵਾਂ ਕਰੀਆਂ, ਤੈਨੂੰ ਬੁਖਾਰ ਚੜ੍ਹਦਾ ਸੀ ਤਾਂ ਕਿੰਨੀ ਪਰੇਸ਼ਾਨ ਹੁੰਦੀ ਸੀ।
ਹਾਂ। ਹਾਂ। ਹੂੰ। ਹਾਂਜੀ। ਹਾਂਜੀ। ਹਾਂ। ਹਾਂਜੀ। ਹਾਂ।
ਵੀ ਇਹਨਾਂ ਗੱਲਾਂ ਨੂੰ ਇੱਕ ਪਾਸੇ ਕਰ ਲੈ ਤੂੰ, ਇਹ ਇਹਨਾਂ ਦਾ ਹੀ ਕਰਜ਼ਾ ਨਹੀਂ ਲਾ ਸਕਦਾ ਸਾਰੀ ਉਮਰ, ਬਾਕੀ ਤਾਂ ਗੱਲਾਂ ਬਾਅਦ ਦੀਆਂ ਰਹੀਆਂ।
ਨਹੀਂ ਲਾ ਸਕਦਾ। ਬਿਲਕੁਲ ਜੀ।
ਜ਼ਮੀਨ ਜਾਇਦਾਦ ਲੈਣਾ ਦੇਣਾ ਉਹ ਤਾਂ ਗੱਲਾਂ ਹੀ ਕੁਛ ਹੋਰ ਹੈ।
ਬਹੁਤ।
ਹੈਂ, ਜਦ ਤੈਨੂੰ ਪਤਾ ਨਹੀਂ ਸੀ, ਪਾਸਾ ਨਹੀਂ ਸੀ ਲੈਣ ਜੋਗਾ, ਛੇ ਮਹੀਨੇ ਦਾ ਬੱਚਾ ਨਾ ਪਾਸਾ ਲੈ ਸਕਦਾ ਹੈ।
ਹਾਂ। ਹਾਂ।
ਜਦ ਮਾਂ ਉਹਨੂੰ ਸਾਂਭਦੀ ਕਿ ਨਹੀਂ, ਉਸੇ ਗੱਲ ਦਾ ਕਰਜ਼ਾ ਨਹੀਂ ਦੇ ਸਕਦੇ ਤੁਸੀਂ ਜਾਂ ਕੋਈ ਦੱਸ ਦੇਵੇ।
ਹਾਂ। ਨਹੀਂ ਦੇ ਸਕਦੇ। ਮੈਂ- ਮੈਨੂੰ ਗਠੀਆ ਹੋ ਗਿਆ ਤਾਂ ਜੀ ਚੜ੍ਹਦੀ ਉਮਰ ਵਿੱਚ, ਚੜ੍ਹਦੀ ਕੁ ਉਮਰ ਤੇ ਮੈਨੂੰ ਗਠੀਆ ਹੋ ਗਿਆ।
ਹੂੰ। ਹੂੰ।
ਮੈਂ ਛੇ ਮਹੀਨੇ ਬਿਮਾਰ ਪਿਆ ਰਿਹਾ। ਮੇਰੀ ਮਾਂ ਲੱਤਾਂ ਘੁੱਟਦੀ ਰਹੀ ਹੈ, ਮੇਰੀਆਂ ਬਾਹਾਂ ਘੁੱਟਦੀ ਰਹੀ ਹੈ, ਰਾਤ ਨੂੰ ਉਂਗਦੀ ਉਂਗਦੀ ਨਾ ਐਂ ਵੀ ਹੋ ਜਾਣਾ। ਉਹ ਗੱਲਾਂ ਮੇਰੇ ਯਾਦ ਆਉਂਦੀਆਂ।
ਹਾਂ।
ਮੈਂ ਕਰ ਨਹੀਂ ਕੁਛ ਸਕਦਾ, ਬੇਬਸ ਆ ਹੁਣ ਮੈਂ ਮੈਂ ਕਰ ਨਹੀਂ ਸਕਦਾ ਕਿ ਮਾਂ ਰਹੀ ਨਹੀਂ।
ਹਾਂ।
ਜੇ ਮਾਂ ਹੁੰਦੀ ਮੈਂ ਖਬਰ ਫੇਰ ਕੁਛ ਨਾ ਕੁਛ ਕਰਦਾ, ਉਹਦਾ ਘਰ ਦਾ ਹੁੰਦਾ, ਪਰ ਹੁਣ ਮਾਂ ਨਹੀਂ ਨਾ ਹੈ।
ਚਲੋ ਤੁਸੀਂ ਦਿਲ 'ਚ ਰੱਖੀ ਹੈ ਮਾਂ ਤੇ ਉਹਦੀ ਸੇਵਾ ਵੀ ਤੁਸੀਂ ਕਰੀ ਜਿੰਨੀ ਬਣ ਸਕੀ ਤੁਹਾਡੇ ਤੋਂ, ਹਨਾ?
ਹਾਂ।
ਤੁਸੀਂ ਦਿਲ 'ਚ ਰੱਖਿਆ ਉਹਨੂੰ।
ਹਾਂਜੀ ਹਾਂ।
ਹਾਂਜੀ, ਔਰ ਬੱਚੇ ਵੀ ਲਾਇਕ ਹੈ ਅੱਗੋਂ।
ਹਾਂ।
ਸੇਵਾ ਤੁਹਾਡੀ ਤੁਸੀਂ ਦੱਸਦੇ, ਨੂੰਹਾਂ ਤੁਹਾਡੀਆਂ ਵੀ ਤਵਾ ਧਰਦੇ ਸਾਰ ਪਹਿਲਾਂ ਤੁਹਾਨੂੰ ਆਵਾਜ਼ ਦਿੰਦੀਆਂ।
ਹਾਂਜੀ ਹਾਂ, ਪੂਰੀ। ਹਾਂ। ਹਾਂਜੀ ਹਾਂ।
ਤੇ ਬਹੁਤ ਚੰਗਾ ਲੱਗਿਆ ਜੀ ਮਿਲ ਕੇ ਤੁਹਾਡੇ ਨਾਲ। ਔਰ ਇਹ ਸਾਡੇ ਜਿਹੜੇ ਵੀਡੀਓ ਨੂੰ ਦੇਖਣਗੇ, ਦੂਰ ਦੂਰ ਤੱਕ ਇਹ ਵੀਡੀਓ ਜਾਂਦਾ ਹੈ, ਸਾਰੇ ਪੰਜਾਬ 'ਚ ਘੁੰਮੂਗਾ, ਬਥੇਰਿਆਂ ਨੂੰ ਆਪਣੀ ਮਾਂ ਯਾਦ ਆਣੀ ਹੈ ਔਰ ਉਹਨਾਂ ਨੇ ਥੱਲੇ ਕਮੈਂਟ ਕਰਨੇ, ਸਰੋਤੇ ਆਪਣੀ ਮਾਂ ਦਾ ਨਾਂ ਜ਼ਰੂਰ ਲਿਖਿਓ।
ਹਾਂਜੀ। ਹਾਂਜੀ। ਹਾਂਜੀ।
ਬਾਪੂ ਜੀ ਦੀਆਂ ਗੱਲਾਂ ਤੁਸੀਂ ਸੁਣ ਲਈਆਂ ਔਰ ਮੈਨੂੰ ਪਤਾ ਬਹੁਤ ਬੈਠੇ ਨੇ, ਬਹੁਤ ਬੈਠੇ ਨੇ, ਹਾਂਜੀ, ਬਹੁਤੇ ਬੈਠੇ ਨੇ ਆਪਣੀ ਮਾਵਾਂ ਨੂੰ ਪਿਆਰ ਕਰਨ ਵਾਲੇ, ਬਹੁਤ ਜ਼ਿਆਦਾ ਨੇ।
ਹਾਂਜੀ। ਹਾਂਜੀ।
ਅਸੀਂ ਕਈ ਵਾਰੀ ਕਹਿੰਦੇ ਨੇ ਜੀ ਘਟ ਗਿਆ, ਘਟਿਆ ਕੁਛ ਨਹੀਂ ਹੈ, ਬਥੇਰੇ ਬੈਠੇ ਨੇ, ਢੇਰਾਂ ਦੇ ਢੇਰ ਬੈਠੇ ਨੇ ਆਪਣੀ ਮਾਵਾਂ ਨੂੰ ਐਨ ਪਿਆਰ ਕਰਨ ਵਾਲੇ, ਸਾਡੀ ਤਰ੍ਹਾਂ, ਤੁਹਾਡੀ ਤਰ੍ਹਾਂ, ਹਨਾ?
ਹਾਂਜੀ। ਬਹੁਤ ਹੈ ਜੀ। ਹਾਂਜੀ ਹਾਂਜੀ।
ਕੁਛ ਥੋੜ੍ਹੇ ਜਿਹੇ ਹੈਗੇ ਨੇ, ਉਹ ਉਹਨਾਂ ਦੀ ਗਿਣਤੀ ਬਹੁਤ ਘੱਟ ਹੈ, ਬਹੁਤੇ ਬਹੁਤੇ ਚੰਗੇ ਨੇ,
ਬਿਲਕੁਲ ਜੀ ਬਿਲਕੁਲ। ਘੱਟ ਹੈ ਜੀ ਹਾਂ। ਔਕਣਾ ਜੀ, ਜਿੱਕਣਾ ਜੁੱਗਾਂ ਦੀ ਆਪਾਂ ਗੱਲ ਕਰਦੇ ਤੇ ਔਕਣ ਘੱਟ ਘੱਟ ਬੰਦੇ ਆ ਉਹ।
ਹਾਂ, ਘੱਟ। ਚਲੋ ਅਸੀਂ ਗੱਲ ਕਰਦੇ ਹਾਂ ਵੀ ਜਿਹੜੇ ਹੈਗੇ ਨੇ, ਹਨਾ, ਆਪਣੀ ਆਪਣੀ ਮਾਂ ਦਾ ਨਾਮ ਵੀ ਲਿਖਣਗੇ।
ਹਾਂ ਹਾਂ। ਹਾਂ ਹਾਂ।
ਚਲੋ ਅੱਛਾ ਜੀ, ਧਿਆਨ ਰੱਖੋ ਆਪਣਾ ਸਿਹਤ ਦਾ। ਹਾਂਜੀ, ਮਜ਼ਾ ਆ ਗਿਆ ਜੀ ਮਿਲ ਕੇ ਤੁਹਾਨੂੰ।
ਠੀਕ।
ਇਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਜਿਹੜੇ ਦੇਖ ਰਹੇ ਨੇ ਵੀਡੀਓ, ਕੋਈ ਗੱਲ ਕਰਨੀ ਚਾਹੁੰਦੇ ਉਹਨਾਂ ਨਾਲ ਤੁਸੀਂ ਕਰੋ।
ਨਹੀਂ ਜੀ, ਮੈਂ ਇਹਨਾਂ ਨੂੰ ਮੇਰੇ ਤੇ ਸਾਰੇ ਹੀ ਉਹ ਆ ਜੀ, ਮੈਂ ਕਿਸੇ ਨੂੰ ਕਿਆ ਸੁਝਾਅ ਦੇ ਸਕਦਾ। ਮੇਰੇ ਨਾਲ ਸਾਰੇ ਹੀ ਬੰਦੇ ਚੰਗੇ ਹੈ ਜਿਹੜੇ ਦੇਖਣ ਵਾਲੇ।
<laughs> ਦੇਖੋ ਜੀ, ਬਾਪੂ ਜੀ ਨੇ ਗੱਲ ਸਿਰੇ ਲਾਤੀ ਹੈ ਵੀ ਮੇਰੇ ਨਾਲੋਂ ਸਾਰੇ ਚੰਗੇ ਨੇ, ਇਹ ਮੰਨ ਕੇ ਚੱਲਣਾ ਚਾਹੀਦਾ ਹੈ, ਤਾਂ ਹੀ ਸਬਰ ਸੰਤੋਖ ਆਊਗਾ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ।
ਤਾਂ ਤੁਸੀਂ ਸਮਝ ਗਏ ਜੀ ਬਾਪੂ ਜੀ ਦੀਆਂ ਗੱਲਾਂ ਸਾਰੀਆਂ। ਕਮੈਂਟ ਕਰਕੇ ਟਿੱਪਣੀ ਜ਼ਰੂਰ ਕਰਿਓ। ਮੈਂ Balle Balle Films & Records ਤੋਂ ਰਜੇਸ਼ ਚੋਪੜਾ, ਮੈਨੂੰ ਦਿਓ ਇਜਾਜ਼ਤ। ਫਿਰ ਇਸੇ ਤਰ੍ਹਾਂ ਦਾ ਵਲੌਗ ਲੈ ਕੇ ਤੁਹਾਡੇ ਨਾਲ ਕੋਈ ਨਾ ਕੋਈ ਸਾਂਝ ਪਾਵਾਂਗੇ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ, ਇਸ ਤਰ੍ਹਾਂ ਦੀਆਂ ਰੂਹਾਂ ਨੂੰ ਤੁਹਾਡੇ ਰੂਬਰੂ ਕਰਾਉਂਦੇ ਰਹਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।